ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਹਿਰਦੈ ਸੁਧ ਪ੍ਰੇਮ ਬਾਣੀ ਮਨ ਮਾਰਿਆ। ਮੇਰੇ ਹਿਰਦੈ ਸੁਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਮੈਂ ਅੰਤਰ ਵੇਦਨ ਮਿਲਨ ਕੀ, ਗੁਰ ਦੇਖਤ ਮਨ ਸਾਧਾਰਿਆ। ਵਡ ਭਾਗੀ ਪ੍ਰਭ ਆਏ ਮਿਲ, ਜਨ ਨਾਨਕ ਖਿਨ ਖਿਨ ਵਾਰਿਆ। ਮਮ ਪੈ ਮਮ ਪੈ ਤੁਇ ਸਰਨ ਆਏ, ਵੱਡੇ ਭਾਗ ਮੇਰੇ ਪ੍ਰਭੂ ਦਰਸ ਪਾਏ। ਸਰਨ ਨਾਥ ਤੇਰੀ ਸਰਨ ਜੋਗ ਸਰਨੰ, ਪ੍ਰਭੂ ਦਰਸ ਪਾਏ ਮਿਟੇ ਜਨਮ ਮਰਨੰ। ਕਰ ਕਿਰਪਾ ਮੇਰੇ ਪ੍ਰੀਤਮ ਸੁਆਮੀ, ਨੇਤਰ ਦੇਖੈ ਦਰਸ ਤੇਰਾ ਰਾਮ। ਲਾਖ ਜਿਹਵਾ ਦੇਹੁ ਮੇਰੇ ਪਿਆਰੇ, ਮੁਖ ਹਰਿ ਆਰਾਧੈ ਮੇਰਾ ਰਾਮ। ਲਾਖ ਜਿਹਵਾ ਦੇਹੁ ਮੇਰੇ ਪਿਆਰੇ, ਮੁਖ ਹਰਿ ਆਰਾਧੈ ਮੇਰਾ ਰਾਮ।
ਦੀਨ ਦਿਆਲ ਗਰੀਬ ਨਿਵਾਜ ਚਵਰ ਛਤਰ ਤਖਤ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੀਆਂ ਹਾਜ਼ਰੀਆਂ ਭਰ ਕੇ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦ ਸਿੰਘ ਸਿੰਘਣੀਆਂ ਬਜ਼ੁਰਗਾਂ ਦੀ ਪਵਿੱਤਰ ਯਾਦ ਨੂੰ ਸਮਰਪਿਤ ਇਹਨਾਂ ਮਹਾਨ ਸ਼ਹੀਦੀ ਸਮਾਗਮਾਂ ਦੇ ਵਿੱਚ ਅੱਜ ਤੀਸਰੇ ਦਿਨ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਹੁਣੇ ਹੁਣੇ ਆਪਾਂ ਨੂੰ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਖਦੇਵ ਸਿੰਘ ਜੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਾਲੇ ਤਿੰਨਾਂ ਦੀ ਰਸਨਾ ਤੋਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਜੋ ਮਹਾਂਵਾਕ ਬਚਨ ਹਨ, ਉਹ ਆਪਾਂ ਨੂੰ ਸਰਵਣ ਕਰਨ ਦੇ ਵਾਸਤੇ ਮਿਲੇ ਹਨ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਰੇ ਸੀਸ ਝੁਕਾਓ। ਗੁਰਮਤਿ ਵਿਚਾਰਾਂ ਦੀ ਪ੍ਰਾਰੰਭਤਾ ਤੋਂ ਪਹਿਲੋਂ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰ ਦੇ ਨਾਲ ਪ੍ਰੇਮ ਦੇ ਪ੍ਰਕਰਨ ਦੇ ਬਾਰੇ ਆਪਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਉਪਦੇਸ਼ ਗਿਆਨੀ ਜੀ ਦੀ ਰਸਨਾ ਦੇ ਤੋਂ ਸੁਣ ਰਹੇ ਸਾਂ। ਬਸ ਇਹ ਬੜੇ ਹੀ ਵਿਸਤਾਰ ਪੂਰਵਕ ਜਾਣਕਾਰੀ ਜੋ ਸਤਿਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਧਰਮ ਦੀ ਵਿੱਦਿਆ ਬਖਸ਼ਿਸ਼ ਕੀਤੀ ਹੈ, ਉਸ ਦੇ ਵਿੱਚੋਂ ਆਪਾਂ ਨੂੰ ਦਿੱਤੀ ਹੈ। ਇੱਕ ਗੱਲ ਚੇਤੇ ਰੱਖਣ ਵਾਲੀ ਹੈ, ਲੋਗਨ ਵੀ ਅੱਜ ਇਹੀ ਕਥਾ ਕਰਕੇ ਆਇਆ ਹਾਂ। ਦੁਨੀਆ ਦੇ ਤਮਾਮ ਧਰਮ ਪੜ੍ਹ ਕੇ ਵੇਖੋ ਤੇ ਉਹਨਾਂ ਗ੍ਰੰਥਾਂ ਦੇ ਵਿੱਚ ਕੇਵਲ ਤੇ ਕੇਵਲ ਨੌਧਾ ਭਗਤੀ ਦਾ ਜ਼ਿਕਰ ਹੈ, ਨੌ ਪ੍ਰਕਾਰ ਦੀ ਭਗਤੀ ਹੈ। ਉਹ ਭਗਤੀ ਸਰਵਣ ਭਗਤੀ ਤੋਂ ਸ਼ੁਰੂ ਹੁੰਦੀ ਹੈ ਤੇ ਜੇ ਮੈਂ ਨਾ ਭੁੱਲਦਾ ਹੋਵਾਂ ਤੇ ਕੀਰਤਨ ਭਗਤੀ ਤੇ ਉਸ ਭਗਤੀ ਦੀ ਸੰਪੂਰਨਤਾ ਹੋ ਜਾਂਦੀ ਹੈ।
ਪਰ ਜਿਸ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਨੂੰ ਅਸੀਂ ਸੀਸ ਝੁਕਾਇਆ ਹੈ, ਭਾਈ ਸਾਹਿਬ ਭਾਈ ਗੁਰਦਾਸ ਜੀ ਜਿਨ੍ਹਾਂ ਨੇ ਇਹ ਬਾਣੀ ਸਤਿਗੁਰੂ ਦੇ ਹੁਕਮ ਦੇ ਮੁਤਾਬਕ ਲਿਖੀ, ਉਹਨਾਂ ਨੇ ਆਪਣੀਆਂ ਵਾਰਾਂ ਦੇ ਵਿੱਚ ਨੌ ਪ੍ਰਕਾਰ ਦੀ ਭਗਤੀ ਦਾ ਜ਼ਿਕਰ ਕਰਕੇ ਫਿਰ ਦਸਵੀਂ ਭਗਤੀ ਲਿਖੀ ਹੈ, ਜਿਸ ਨੂੰ ਪ੍ਰੇਮਾ ਭਗਤੀ ਕਹਿੰਦੇ ਹਨ। ਦੁਨੀਆ ਦੇ ਹੋਰ ਕਿਸੇ ਧਰਮ ਦੇ ਵਿੱਚ ਬੇਸ਼ੱਕ ਬੜੇ ਬੜੇ ਧਾਰਮਿਕ ਗ੍ਰੰਥ ਹਨ। ਕੱਲ੍ਹ ਹੀ ਮਹਾਭਾਰਤ ਦੇ ਬਾਰੇ ਇੱਕ ਸਿੰਘ ਦੇ ਨਾਲ ਵਿਚਾਰ ਕਰ ਰਹੇ ਸਨ। ਨੱਬੇ ਹਜ਼ਾਰ ਮਹਾਭਾਰਤ ਦਾ ਸ਼ਲੋਕ ਹੈ, ਅਠਾਰਾਂ ਉਸ ਦੇ ਪਰਵ ਹਨ, ਪਰ ਉਸ ਦੇ ਵਿੱਚ ਇੱਕ ਜਗ੍ਹਾ ਦੇ ਉੱਪਰ ਵੀ ਪ੍ਰੇਮਾ ਭਗਤੀ ਦਾ ਜ਼ਿਕਰ ਨਹੀਂ ਹੈ। ਇਸੇ ਪ੍ਰਕਾਰ ਚਾਰ ਵੇਦ ਹਨ, ਸ਼ਾਮ ਵੇਦ, ਜੁਜਰ ਵੇਦ, ਅਥਰਵਨ ਵੇਦ ਤੇ ਰਿਗ ਵੇਦ। ਇੱਕ ਲੱਖ ਸ਼ਲੋਕ ਹੈ, ਤਿੰਨ ਕਾਂਡਾਂ ਦਾ ਇਹ ਸ਼ਲੋਕ ਕਥਨ ਕਰਦੇ ਹਨ। ਸਾਰਿਆਂ ਦੇ ਨਾਲੋਂ ਵੱਧ ਕਰਮ ਕਾਂਡ ਦਾ, ਉਸ ਤੋਂ ਘੱਟ ਪੂਜਾ ਕਾਂਡ ਦਾ, ਉਸ ਦੇ ਨਾਲੋਂ ਜਾਂ ਇਹ ਕਹਿ ਲਈਏ ਸਭ ਦੇ ਨਾਲੋਂ ਘੱਟ ਗਿਆਨ ਕਾਂਡ ਦਾ, ਪਰ ਪ੍ਰੇਮਾ ਭਗਤੀ ਦੀ ਗੱਲ ਉਹਦੇ ਵਿੱਚ ਵੀ ਨਹੀਂ ਲਿਖੀ ਹੋਈ। ਸਾਰੇ ਗ੍ਰੰਥ ਗਿਣੀਏ, ਛੇ ਸ਼ਾਸਤਰ, ਅਠਾਰਾਂ ਪੁਰਾਣ, ਬਵੰਜਾ ਉਪਨਿਸ਼ਦਾਂ ਹਨ, ਸਤਾਈ ਸਿਮਰਤੀਆਂ ਹਨ, ਸ੍ਰੀ ਮੱਧ ਭਾਗਵਤ ਗੀਤਾ ਹੈ। ਭਾਰਤ ਵਰਸ਼ ਦੇ ਇੱਥੋਂ ਤੱਕ ਅਰਬ ਦੇਸ਼ਾਂ ਦੇ ਜਿਹੜੇ ਪ੍ਰਮੁੱਖ ਚਾਰ ਗ੍ਰੰਥ ਮੰਨੇ ਗਏ, ਅੰਜੀਲ, ਤੌਰੇਤ, ਜ਼ਬੂਰ ਤੇ ਕੁਰਾਨ, ਚਾਰ ਕਿਤਾਬਾਂ ਹਨ, ਉਹਨਾਂ ਦੇ ਵਿੱਚ ਵੀ ਕਿਤੇ ਪ੍ਰੇਮਾ ਭਗਤੀ ਦੀ ਗੱਲ ਨਹੀਂ ਹੈ। ਇਹ ਕੇਵਲ ਤੇ ਕੇਵਲ ਜਿਹੜੀ ਪ੍ਰੇਮਾ ਭਗਤੀ ਹੈ, ਇਸ ਦੀ ਗੱਲ ਗੁਰੂ ਨਾਨਕ ਦੇ ਸਿੱਖਾਂ ਨੇ ਕੀਤੀ ਹੈ। ਪਰ ਦੁਨੀਆ ਦੇ ਤਮਾਮ ਧਾਰਮਿਕ ਗ੍ਰੰਥਾਂ ਦੇ ਵਿੱਚ ਜਿੱਥੇ ਪ੍ਰੇਮਾ ਭਗਤੀ ਦੀ ਗੱਲ ਨਹੀਂ ਹੈ ਨਾ, ਉੱਥੇ ਅੱਜ ਤੱਕ ਜਿਸ ਨੂੰ ਉਹ ਪਰਮੇਸ਼ਰ ਪ੍ਰਾਪਤ ਹੋਇਆ, ਉਹ ਪ੍ਰੇਮਾ ਭਗਤੀ ਦੇ ਦੁਆਰਾ ਹੀ ਪ੍ਰਾਪਤ ਹੋਇਆ। ਹੋ ਸਕਦਾ ਹੈ ਸਰਵਣ ਭਗਤੀ ਕਰਨ ਵਾਲਾ ਪਰਮੇਸ਼ਰ ਦੀ ਪ੍ਰਾਪਤੀ ਤੋਂ ਖਾਲੀ ਰਹਿ ਗਿਆ ਹੋਵੇ, ਕੀਰਤਨ ਭਗਤੀ ਕਰਨ ਵਾਲਾ ਪਰਮੇਸ਼ਰ ਦੀ ਪ੍ਰਾਪਤੀ ਤੋਂ ਖਾਲੀ ਰਹਿ ਗਿਆ ਹੋਵੇ, ਪਰ ਜਿਸ ਨੇ ਵਾਹਿਗੁਰੂ ਪਰਮਾਤਮਾ ਦੀ ਪ੍ਰੇਮਾ ਭਗਤੀ ਕੀਤੀ ਹੈ, ਉਹ ਪਰਮੇਸ਼ਰ ਦੀ ਪ੍ਰਾਪਤੀ ਤੋਂ ਖਾਲੀ ਨਹੀਂ ਰਿਹਾ। ਸਿੰਘ ਸਾਹਿਬ ਜੀ ਜਿਸ ਪਾਵਨ ਅਸਥਾਨ ਤੋਂ ਆਏ ਹਨ, ਉਸ ਅਸਥਾਨ ਦੇ ਉੱਪਰ ਪ੍ਰਕਾਸ਼ ਹੋ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਐਲਾਨੀਆ ਬਚਨ ਕਿਹਾ, ਪੂਰਨ ਪ੍ਰੇਮ ਪ੍ਰਭਾਉ ਬਿਨਾ ਪਤ ਸਿਓ ਕਿਨ ਸ੍ਰੀ ਪਦਮਾ ਪਤ ਪਾਇਓ। ਮਹਾਰਾਜ ਕਹਿੰਦੇ ਮੈਂ ਐਲਾਨੀਆ ਬਚਨ ਕਰਦਾ, ਜਿਸ ਦੇ ਜੀਵਨ ਨੇ ਪ੍ਰੇਮ ਦਾ ਪ੍ਰਭਾਵ ਨਹੀਂ ਕਬੂਲਿਆ, ਅੱਜ ਤੱਕ ਕਿਸੇ ਨੂੰ ਰੱਬ ਮਿਲਿਆ ਹੈ? ਜਿੰਨੇ ਮਰਜ਼ੀ ਕੋਈ ਧਰਮ ਕਰਮ ਕਰੀ ਜਾਵੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ ਨਿਵਲ ਭੁੰਗਮ ਸਾਧੇ। ਜੋ ਅਸੀਂ ਵਿੱਦਿਆ ਦਾਤੇ ਮਹਾਂਪੁਰਖਾਂ ਦੇ ਕੋਲੋਂ ਸ਼੍ਰੀਮਾਨ ਸੰਤ ਗਿਆਨੀ ਇੰਦਰਜੀਤ ਸਿੰਘ ਜੀ ਰਕਬੇ ਵਾਲੇ ਤਿੰਨਾਂ ਦੇ ਪਾਸੋਂ ਪੜ੍ਹਿਆ ਹੈ ਨਾ, ਉਹਨਾਂ ਨੇ ਬਚਨ ਕਿਹਾ ਹੈ ਕਿ ਦੁਨੀਆ ਦੇ ਵਿੱਚ ਜਿੰਨੇ ਵੀ ਧਰਮ ਦੇ ਕਰਮ ਹੁੰਦੇ ਸਨ, ਉਹ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਸ ਸ਼ਬਦ ਦੇ ਵਿੱਚ ਗਿਣੇ ਹਨ। ਜਿਹੜੇ ਜਿਹੜੇ ਧਰਮ ਦੇ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਦੇ ਵਾਸਤੇ ਕੋਈ ਵੀ ਕਰਮ ਕਰਦਾ ਸੀ। ਪਰ ਮਹਾਰਾਜ ਸਾਹਿਬ ਜੀ ਨੇ ਕਿਹਾ, ਭਾਈ ਇਸ ਤਰੀਕੇ ਦੇ ਨਾਲ ਪਰਮੇਸ਼ਰ ਨਹੀਂ ਮਿਲਦਾ। ਔਰ ਇੱਕ ਗੱਲ ਹੋਰ ਗਿਆਨੀ ਜੀ ਆਪਾਂ ਨੂੰ ਦੱਸ ਰਹੇ ਸਨ, ਜੇ ਗੁਰੂ ਕੀ ਪਵਿੱਤਰ ਬਾਣੀ ਪੜ੍ਹਦੇ ਹਾਂ, ਗੁਰੂ ਕੀ ਬਾਣੀ ਦੇ ਵਿੱਚ ਨੌ ਰਸਾਂ ਦਾ ਜ਼ਿਕਰ ਹੈ। ਰਸ ਸੋਇਨਾ, ਰਸ ਰੂਪਾ ਕਾਮਨ, ਉਧਰ ਨੌ ਪ੍ਰਕਾਰ ਦੀ ਭਗਤੀ ਦਾ ਜ਼ਿਕਰ ਹੈ। ਤੇ ਹੋ ਸਕਦਾ ਹੈ ਨੌ ਪ੍ਰਕਾਰ ਦੀ ਭਗਤੀ ਕਰਨ ਵਾਲੇ ਨੂੰ ਪਰਮੇਸ਼ਰ ਨਾ ਪ੍ਰਾਪਤ ਹੋਇਆ ਹੋਵੇ, ਤੇ ਜਿਹਨੇ ਪ੍ਰੇਮਾ ਭਗਤੀ ਕੀਤੀ ਹੈ ਉਹਨੂੰ ਰੱਬ ਪ੍ਰਾਪਤ ਹੋਇਆ ਹੋਵੇ। ਤੇ ਇਧਰ ਜਿਨ੍ਹਾਂ ਭਗਤਾਂ ਨੇ ਨੌ ਰਸ ਛੱਡ ਕੇ ਤੇ ਦਸਵਾਂ ਰਸ ਹੈ ਪ੍ਰੇਮ ਰਸ, ਇਹ ਵੀ ਦੁਨੀਆ ਦੇ ਕਿਸੇ ਹੋਰ ਧਾਰਮਿਕ ਗ੍ਰੰਥ ਦੇ ਵਿੱਚ ਇਸ ਨੂੰ ਰਸ ਨਹੀਂ ਮੰਨਿਆ ਗਿਆ। ਜਿੰਨੀ ਕੁ ਜਾਣਕਾਰੀ ਹੈ, ਕਿਉਂਕਿ ਸਮੁੱਚਾ ਤਾਂ ਗਿਆਨ ਮਹਾਰਾਜ ਦਾ ਬੇਅੰਤ ਹੈ ਨਾ, ਉਹਦੇ ਬਾਰੇ ਇਹ ਦਾਅਵਾ ਨਹੀਂ ਹੈ, ਪਰ ਜਿੰਨਾ ਕੁ ਦਮਦਮੀ ਟਕਸਾਲ ਦੇ ਵਿੱਚ ਰਹਿ ਕੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਰਹਿ ਕੇ ਅਸੀਂ ਭੋਰੇ ਚੁਣੇ ਆ, ਉਸ ਦੇ ਮੁਤਾਬਕ ਮੈਂ ਗਿਆਨ ਦੇ ਵਿੱਚੋਂ ਬੇਨਤੀ ਕਰ ਰਿਹਾ। ਔਰ ਚੇਤੇ ਰੱਖਿਓ, ਜਿਵੇਂ ਨਵਧਾ ਭਗਤੀ ਦੇ ਵਿੱਚੋਂ ਕਈ ਵਾਂਝੇ ਰਹਿ ਗਏ ਪਰਮੇਸ਼ਰ ਦੀ ਪ੍ਰਾਪਤੀ ਕਰਨ ਦੇ ਵਿੱਚ, ਪ੍ਰੇਮਾ ਭਗਤੀ ਕੀਤੀ ਹੈ, ਸਹਿਲੇ ਹੀ ਰੱਬ ਪ੍ਰਾਪਤ ਹੋ ਗਿਆ। ਐਵੇਂ ਹੋ ਸਕਦਾ ਦੁਨੀਆ ਦੇ ਨੌ ਰਸਾਂ ਦੇ ਆਦੀ ਲੋਕ ਹਨ, ਉਹਨਾਂ ਦੇ ਵਿੱਚੋਂ ਇਹ ਰਸ ਭੋਗਦਿਆਂ ਹੋਇਆਂ ਕਿਸੇ ਨੂੰ ਪਰਮਾਤਮਾ ਮਿਲ ਗਿਆ ਹੋਵੇ।
ਜਿਵੇਂ ਭਗਤ ਜਨਕ ਜੀ ਦਾ ਜ਼ਿਕਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕੀਤਾ, ਹੋ ਸਕਦਾ ਹੈ, ਪਰ ਜਿਸ ਨੇ ਦਸਵਾਂ ਰਸ ਪ੍ਰੇਮ ਰਸ ਪ੍ਰਾਪਤ ਕੀਤਾ ਹੈ ਨਾ, ਉਹਨਾਂ ਨੇ ਕਿਹਾ ਜੇ ਪਰਮੇਸ਼ਰ ਮਿਲਿਆ ਹੈ, ਸੁਣੋ ਲੋਕਾਂ ਮੈਂ ਪ੍ਰੇਮ ਰਸ ਪਾਇਆ। ਜਦੋਂ ਇਹ ਰਸ ਛਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਪਾਵਾ। ਜਦੋਂ ਇਸ ਦੇ ਵਿੱਚੋਂ ਰਸ ਪ੍ਰਾਪਤ ਹੋ ਗਿਆ ਤੇ ਉਹ ਰਸ ਦਾ ਇੰਨਾ ਆਨੰਦ ਸੀ, ਉਹ ਰਸ ਹੀ ਇੱਕ ਐਸਾ ਮਾਰਗ ਸੀ ਜਿਹੜਾ ਪਰਮੇਸ਼ਰ ਤੱਕ ਪ੍ਰਾਪਤੀ ਦੀ ਜਿਹੜੀ ਮੰਜ਼ਿਲ ਦੇ ਉੱਪਰ ਮੈਨੂੰ ਲੈ ਕੇ ਗਿਆ। ਤੇ ਇੱਕ ਗੱਲ ਚੇਤੇ ਰੱਖਿਓ, ਦੁਨੀਆ ਦੇ ਵਿੱਚ ਜੋ ਕੁਛ ਬੰਦਾ ਮਰਜ਼ੀ ਕਰੀ ਜਾਵੇ, ਜਿਵੇਂ ਸਾਰਾ ਕੁਛ ਆਪਾਂ ਨੂੰ ਗਿਆਨੀ ਜੀ ਨੇ ਦੱਸ ਹੀ ਦਿੱਤਾ ਹੈ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਇਸ ਗੱਲ ਤੇ ਮੋਹਰ ਲਾਈ ਹੈ। ਆਪਾਂ ਹਰ ਰੋਜ਼ ਗੁਰੂ ਕੇ ਸਿੱਖ ਨਿਤਨੇਮ ਕਰਦੇ ਹਾਂ। ਮਹਾਰਾਜ ਕਹਿੰਦੇ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੈ ਬੈਠ ਰਹਿਓ ਬਕ ਧਿਆਨ ਲਗਾਇਓ, ਨਾਤ ਫਿਰਿਓ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਬਿਖਿਆਨ ਸੋ ਬੈਠ ਕੈ, ਐਸੇ ਹੀ ਐਸੇ ਸੋ ਬੈਸ ਬਿਤਾਇਓ, ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਤਮਾਮ ਜਿਹੜੇ ਧਰਮ ਦੇ ਕਰਮ ਦੁਨੀਆ ਦੇ ਲੋਕ ਕਰਦੇ ਸਨ, ਪਰ ਉਹ ਜਾਂ ਇਹ ਕਹਿ ਲਈਏ ਪ੍ਰੇਮਾ ਭਗਤੀ ਤੋਂ ਖਾਲੀ ਜਾਂ ਪ੍ਰੇਮਾ ਰਸ ਤੋਂ ਖਾਲੀ ਸਨ, ਉਹਨਾਂ ਦੇ ਬਾਰੇ ਮਹਾਰਾਜ ਸਾਹਿਬ ਜੀ ਨੇ ਜ਼ਿਕਰ ਕੀਤਾ। ਫਿਰ ਧੰਨ ਦਸ਼ਮੇਸ਼ ਪਿਤਾ ਜੀ ਕਹਿੰਦੇ ਮੈਂ ਗੱਲ ਸੱਚ ਕਹਿਣਾ, ਜਿਹਨੇ ਰੱਬ ਦੀ ਪ੍ਰੇਮ ਰਸ ਨੂੰ ਦਾ ਆਨੰਦ ਮਾਣਿਆ, ਜਿਹਨੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਕੀਤੀ ਹੈ, ਰੱਬ ਉਹਨੂੰ ਮਿਲਿਆ। ਗੁਰੂ ਕੀ ਪਵਿੱਤਰ ਬਾਣੀ ਦੇ ਵਿੱਚ ਭਗਤ ਰਵਿਦਾਸ ਜੀ ਬਚਨ ਕਰਦੇ, ਆਪਨ ਬਾਪੈ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ। ਰਾਜਾ ਦਾ ਅਰਥ ਹੈ ਇੱਥੇ ਖੁਸ਼ੀ ਕੀ ਦੱਸਿਆ ਸੀ ਮਹਾਂਪੁਰਖ। ਕਹਿੰਦੇ ਵਾਹਿਗੁਰੂ ਪ੍ਰਮਾਤਮਾ ਕਿਸੇ ਦੇ ਪਿਓ ਦਾ ਮੁੱਲ ਖਰੀਦਿਆ ਹੋਇਆ ਨਹੀਂ, ਨਹੀਂ ਤੇ ਅਮੀਰ ਹੀ ਖਰੀਦ ਕੇ ਲੈ ਜਾਂਦੇ ਜੇ ਉਹ ਇਵੇਂ ਖਰੀਦਿਆ ਜਾਂਦਾ ਹੁੰਦਾ। ਤਾਂ ਹੀ ਤਾਂ ਭਗਤ ਜੀ ਨੇ ਕਿਹਾ ਸੀ ਨਾ, ਸਾਹਿਬ ਕਬੀਰ ਜੀ ਨੇ, ਕੰਚਨ ਸਿਉ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ, ਅਬ ਮੋਹਿ ਰਾਮ ਆਪਣਾ ਕਰ ਜਾਣਿਓ। ਇਹ ਬਚਨ ਕਹੇ ਸੀ ਤਾਂ ਸ਼ਾਹੂਕਾਰ ਕਹਿੰਦਾ ਸੀ ਵੀ ਮੇਰੇ ਕੋਲੋਂ ਸੋਨਾ ਲੈ ਲਾ ਤੇ ਜਿਹੜੀ ਤੇਰੀ ਵਡਿਆਈ ਹੋ ਰਹੀ ਹੈ ਨਾ ਨੀਚ ਜਾਤ ਦੇ ਵਿੱਚ, ਉਹ ਮੇਰੇ ਪੱਲੇ ਪਾ ਦੇ। ਤੇ ਕਹਿਣ ਲੱਗੇ ਬੇਸ਼ੱਕ ਅਮੀਰ ਹੈ ਪਰ ਬੁੱਧੀ ਤੋਂ ਤੂੰ ਬਹੁਤ ਹੋਸ਼ਾ ਲੱਗਦਾ ਹੈ, ਬੁੱਧੀ ਤੋਂ ਬਹੁਤ ਗਰੀਬ ਲੱਗਦਾ ਹੈ। ਕਿਹਾ ਜੀ ਕਿਉਂ? ਕਹਿੰਦੇ ਜਿਸ ਕਰਕੇ ਵਡਿਆਈ ਹੈ ਉਹ ਪੈਸੇ ਦੇ ਨਾਲ ਨਹੀਂ ਖਰੀਦਿਆ ਜਾਂਦਾ। ਔਰ ਯਾਦ ਰੱਖਿਓ, ਦੁਨੀਆ ਦੇ ਵਿੱਚ ਦੁਨੀਆ ਦੇ ਲੋਕਾਂ ਨੇ ਧਰਮ ਦੇ ਜਿਹੜੇ ਕਰਮ ਨਾ ਉਹ ਲੱਖਾਂ ਲੱਖਾਂ ਵਰ੍ਹੇ ਕੀਤੇ ਜਾਂ ਆਪਣੇ ਜੀਵਨ ਪਰਯੰਤ ਕਰਦਿਆਂ ਕਈਆਂ ਦੀਆਂ ਚਿੱਟੀਆਂ ਦਾੜ੍ਹੀਆਂ ਹੋ ਗਈਆਂ, ਪਰ ਉਹਨਾਂ ਦੇ ਜੀਵਨ ਦੇ ਵਿੱਚ ਪ੍ਰੇਮ ਨਹੀਂ ਸੀ, ਪ੍ਰੇਮਾ ਭਗਤੀ ਨਹੀਂ ਸੀ ਤੇ ਉਹਨਾਂ ਨੂੰ ਰੱਬ ਨਹੀਂ ਮਿਲਿਆ। ਤੇ ਜਿੰਨੇ ਪਰਮੇਸ਼ਰ ਦੇ ਉੱਪਰ ਪ੍ਰੇਮ ਕੀਤਾ, ਕਿਉਂਕਿ ਪ੍ਰੇਮ ਤੋਂ ਬਗੈਰ ਭਰੋਸਾ ਨਹੀਂ ਹੋ ਸਕਦਾ। ਜੇ ਪ੍ਰੇਮ ਹੈ ਜੀਵਨ ਦੇ ਵਿੱਚ, ਭਰੋਸਾ ਹੋਵੇਗਾ। ਜੇ ਪ੍ਰੇਮ ਨਹੀਂ ਤੇ ਪ੍ਰੇਮ ਤੋਂ ਬਗੈਰ ਸਾਡਾ ਕੋਈ, ਅਸੀਂ ਕਹਿੰਦੇ ਸਾਡਾ ਫਲਾਨਾ ਪ੍ਰੇਮੀ ਹੈ, ਅਸੀਂ ਉਸ ਦੇ ਉੱਪਰ ਭਰੋਸਾ ਕਰ ਸਕਦੇ ਹਾਂ। ਜਿਸ ਦੇ ਨਾਲ ਮਿੱਤਰਤਾਈ ਹੈ, ਭਰੋਸਾ ਉਸ ਦੇ ਉੱਪਰ ਜਗਤਾਇਆ ਜਾ ਸਕਦਾ ਹੈ। ਜਿਸ ਦੇ ਬਾਰੇ ਜਾਣਦੇ ਬੁੱਝਦੇ ਨਹੀਂ, ਉਸ ਦੇ ਉੱਪਰ ਆਪਾਂ ਕੀ ਭਰੋਸਾ ਜਤਾਵਾਂਗੇ। ਭਗਤ ਨਾਮਦੇਵ ਜੀ ਦੇ ਬਾਰੇ ਅਸੀਂ ਪੜ੍ਹਦੇ ਹਾਂ, ਆਪਣੇ ਨਾਨਾ ਨਾਨੀ ਜੀ ਦੇ ਘਰੇ ਉਹਨਾਂ ਦੀ ਪਰਵਰਿਸ਼ ਹੋਈ ਤੇ ਜਿਸ ਵੇਲੇ ਭਗਤ ਜੀ ਜਵਾਨ ਹੋ ਗਏ, ਇਸ ਦਾ ਮਤਲਬ ਇਹ ਹੈ ਕਿ ਨਾਨਾ ਨਾਨੀ ਜੀ ਜਿਹੜੇ ਨਾਨਾ ਜੀ ਸਨ, ਉਹ ਗੰਡਕਾ ਨਦੀ ਦਾ ਪੱਥਰ ਭਗਵਾਨ ਜਾਣ ਕੇ ਆਪਣੇ ਧਰਮ ਦੇ ਮੁਤਾਬਕ ਉਹਦੀ ਪੂਜਾ ਕਰਦੇ ਸਨ। ਇੱਕ ਦਿਨ ਕਿਤੇ ਗ੍ਰਸਤ ਦੇ ਵਿੱਚ ਰਹਿੰਦਿਆਂ ਹੋਇਆਂ ਕੰਮ ਕਾਜ ਪੈ ਗਿਆ ਤੇ ਭਾਈ ਗੁਰਦਾਸ ਜੀ ਕਹਿੰਦੇ, ਕੰਮ ਕਿਤੇ ਪਿਓ ਚੱਲਿਆ, ਨਾਮਦੇਵ ਨੂੰ ਆਖ ਸੁਣਾਇਆ। ਪੱਥਰ ਦੀ ਪੂਜਾ ਕਰੀ, ਦੁੱਧ ਪਿਲਾਵਣ ਕਹਿ ਸਮਝਾਇਆ। ਕਹਿੰਦੇ ਨਾਮਦੇਵ ਮੈਂ ਕਿਤੇ ਕੰਮ ਚੱਲਿਆ ਤੇ ਅੱਜ ਨਾ ਤੂੰ ਇਸ ਭਗਵਾਨ ਜੀ ਦੀ ਪੂਜਾ ਕਰਨੀ ਹੈ, ਐਵੇਂ ਇਸ਼ਨਾਨ ਪਾਨ ਕਰਾਉਣਾ ਹੈ, ਐਵੇਂ ਧੂਪ ਧਖਾਉਣੀ ਹੈ, ਆਰਤੀ ਕਰਨੀ ਹੈ ਤੇ ਉਸ ਤੋਂ ਬਾਅਦ ਜਲ ਪਾਣੀ ਵੀ ਛਕਾਉਣਾ ਹੈ। ਹੁਣ ਨਾਨਾ ਜੀ ਨੇ ਦੱਸਿਆ ਸੀ, ਸੁਭਾਵਕ ਰੋਜ਼ ਹਰ ਰੋਜ਼ ਉਹ ਕਰਮ ਕਰਦੇ ਸਨ, ਪਰ ਪ੍ਰੇਮ ਭਗਤੀ ਤੋਂ ਖਾਲੀ ਸੀ ਉਹ ਕਰਮ। ਔਰ ਯਾਦ ਰੱਖਿਓ, ਧਰਮ ਦੀ ਦੁਨੀਆ ਦੇ ਵਿੱਚ ਜਿਹੜਾ ਕਰਮ ਪ੍ਰੇਮਾ ਭਗਤੀ ਤੋਂ ਸੱਖਣਾ ਹੈ ਨਾ, ਉਹ ਪਖੰਡ ਬਣ ਜਾਂਦਾ ਹੈ। ਤੇ ਜੇ ਜੀਵਨ ਦੇ ਵਿੱਚ ਪ੍ਰੇਮ ਹੈ ਤੇ ਪਰ ਧਰਮ ਦੇ ਕਰਮ ਕਰਨ ਦਾ ਚੱਜ ਵੀ ਨਹੀਂ ਹੈ, ਰੱਬ ਦੀ ਤਾਂ ਵੀ ਉਸ ਦੇ ਉੱਪਰ ਪ੍ਰਸੰਨਤਾ ਹੋ ਜਾਂਦੀ। ਜਿਵੇਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਮਾਈ ਆਈ ਸੀ ਨਾ, ਤੇ ਉੱਚੀ ਉੱਚੀ ਕਹੀ ਜਾ ਰਹੀ ਸੀ, ਕਹਿਣ ਲੱਗੀ ਵੀ ਤੂੰ ਪਾਪੀ ਹਉ ਬਖਸ਼ਣਹਾਰ। ਭਾਈ ਆਲਮ ਸਿੰਘ ਕਹਿੰਦੇ ਮੱਤ ਤੇ ਨਹੀਂ ਮਾਰੀ ਗਈ ਮਾਈ ਤੇਰੀ, ਆਈ ਪਾਪ ਬਖਸ਼ਾਉਣ ਹੈ ਤੇ ਤੂੰ ਕਲਗੀਧਰ ਪਾਤਸ਼ਾਹ ਨੂੰ ਹੀ ਕਹੀ ਜਾ ਰਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆਲਮ ਸਿਆਂ, ਮੁਖ ਦੇ ਬੋਲ ਹੀ ਸੁਣੇ, ਹਿਰਦੇ ਦਾ ਪ੍ਰੇਮ ਵੇਖਿਆ।
ਇਹ ਤੇ ਤਾਂ ਵੀ ਸਾਡੀ ਪ੍ਰਸੰਨਤਾ ਭਾਵੇਂ ਇਹ ਬੋਲ ਬੋਲੀ ਜਾ ਰਹੀ ਹੈ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਭਾਣੇ। ਤੇ ਦੂਸਰੇ ਪਾਸੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕਹਿਤਾ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਤ ਕਰ, ਨਹੀਂ ਹਰ ਹਰ ਭੀਜੈ ਰਾਮ ਰਾਜੇ। ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿੰਨਾਂ ਰੋਏ ਕਿਆ। ਕਪਟ ਦਾ ਅਰਥ ਹੁੰਦਾ ਛਲ ਪਖੰਡ। ਮਹਾਰਾਜ ਕਹਿੰਦੇ ਰੋਣ ਦੇ ਆ, ਇਹ ਤੇ ਪਖੰਡ ਕਰਨ ਦੇ, ਤੇ ਗੁਰੂ ਅੰਤਰਜਾਮੀ ਸਾਰਾ ਕੁਝ ਜਾਣਦਾ। ਕੋਈ ਪਖੰਡ ਕਰਦਾ ਗੁਰਦੁਆਰੇ ਆਣ ਕੇ, ਕੋਈ ਪ੍ਰੇਮ ਕਰਦਾ, ਗੁਰੂ ਸਾਰਾ ਕੁਝ ਜਾਣਦਾ, ਉਹ ਦੱਸ ਸਕਦਾ ਹੈ। ਭਾਵੇਂ ਆਪਣੇ ਆਸਣ ਦੇ ਉੱਪਰ ਧੰਨ ਦਸ਼ਮੇਸ਼ ਪਿਤਾ ਜੀ ਪਏ ਸਨ, ਮੇਰੇ ਮਨ ਦੇ ਵਿੱਚ ਕਿਉਂਕਿ ਗਿਆਨੀ ਆ ਨਾ, ਉਹ ਪ੍ਰਕਰਨ ਦੇ ਹਿਸਾਬ ਦੇ ਨਾਲ ਵਿਚਾਰ ਜੀ ਚੱਲਦੀ ਰਹਿੰਦੀ। ਜਦੋਂ ਮਹਾਰਾਜ ਦੀ ਕਥਾ ਸੁਣ ਰਹੇ ਸਾਂ ਤੇ ਬੜਾ ਪ੍ਰਕਰਨ ਢੁੱਕ ਰਿਹਾ ਸੀ, ਉੱਥੇ ਬਚਨ ਚੋਂ ਢੁੱਕ ਰਿਹਾ ਸੀ ਵੀ ਜਿਹੜੇ ਹਾਜ਼ਰ ਸਨ ਤੇ ਉਹਨਾਂ ਨੇ ਵੇਖਿਆ ਵੀ ਮਨ 'ਚ ਲਾਲਸਾ, ਮਹਾਰਾਜ ਨੇ ਕਿਹਾ ਹਾਜ਼ਰ ਗੈਰ ਹਾਜ਼ਰ, ਤੇ ਜਿਹੜੇ ਗੈਰ ਹਾਜ਼ਰ ਸਨ ਉਹਨਾਂ ਦੇ ਜੀਵਨ ਦੇ ਵਿੱਚ ਪ੍ਰੇਮ ਸੀ, ਡਰ ਸੀ, ਭਉ ਸੀ, ਭਾਉ ਸੀ। ਮਹਾਰਾਜ ਨੇ ਕਿਹਾ ਉਹ ਹਾਜ਼ਰ ਹੈ। ਇਸ ਵਾਸਤੇ ਯਾਦ ਰੱਖਿਓ, ਧਰਮ ਦੀ ਦੁਨੀਆ ਦੇ ਵਿੱਚ ਇੱਕ ਤਾਂ ਗੁਰੂ ਨਾਨਕ ਦੇਵ ਸਾਹਿਬ ਜੀ ਨੇ, ਹੋ ਸਕਦਾ ਹੈ ਕਿ ਦੁਨੀਆ ਦੇ ਤਮਾਮ ਧਰਮਾਂ ਦੇ ਨਾਲੋਂ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਿਹੜਾ ਧਰਮ ਹੈ ਉਸ ਦਾ ਇੱਕ ਨਵੇਕਲਾ ਅੰਗ ਇਹ ਹੋਵੇ, ਆਪਣੇ ਗੁਰਸਿੱਖਾਂ ਦੀ ਝੋਲੀਏ ਦਾਤ ਪਾਉਣੀ ਹੋਵੇ। ਦੁਨੀਆ ਦੇ ਲੋਕ ਨੌ ਰਸਾਂ ਦਾ ਜ਼ਿਕਰ ਕਰਦੇ ਸਨ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਘਰ ਦੇ ਵਿੱਚ ਦਸਵੇਂ ਰਸ ਪ੍ਰੇਮ ਰਸ ਦਾ ਜ਼ਿਕਰ ਹੋਇਆ। ਦੁਨੀਆ ਦੇ ਲੋਕ ਕਹਿੰਦੇ ਸਨ ਧਰਮ ਦੇ ਵਿੱਚ ਨੌਧਾ ਭਗਤੀ ਹੈ ਜਿਸ ਦੇ ਦੁਆਰਾ ਪਰਮੇਸ਼ਰ ਪ੍ਰਾਪਤ ਕੀਤਾ ਜਾ ਸਕਦਾ ਹੈ। ਗੁਰੂ ਨਾਨਕ ਦੇ ਸਿੱਖਾਂ ਨੇ ਐਲਾਨੀਆਂ ਬਚਨ ਕਹਿਤਾ, ਕਹਿਣ ਲੱਗੇ ਹੋ ਸਕਦਾ ਹੈ ਨੌਧਾ ਭਗਤੀ ਕਰਕੇ ਵਾਹਿਗੁਰੂ ਪਰਮਾਤਮਾ ਨਾ ਮਿਲਦਾ ਹੋਵੇ, ਪਰ ਜਿੰਨੇ ਅਸੀਂ ਦੱਸ ਰਹੇ ਹਾਂ ਗੁਰੂ ਘਰ ਦੇ ਵਿੱਚੋਂ ਸਿੱਖੀ ਹੈ, ਜਿਸ ਨੇ ਪ੍ਰੇਮਾ ਭਗਤੀ ਕੀਤੀ ਉਹਨੂੰ ਰੱਬ ਜ਼ਰੂਰ ਮਿਲੇਗਾ। ਐਸਾ ਹੈ ਹੀ ਨਹੀਂ ਕੋਈ ਜਿਹਨੇ ਪਰਮੇਸ਼ਰ ਨੂੰ ਪ੍ਰਾਪਤ ਕੀਤੇ ਤੇ ਉਹਦੇ ਜੀਵਨ ਵਿੱਚ ਪ੍ਰੇਮ ਨਾ ਹੋਵੇ। ਪ੍ਰੇਮਾ ਭਗਤੀ ਦੇ ਦੁਆਰਾ ਅੱਜ ਉੱਥੇ ਵੀ ਸਤਿਕਾਰਯੋਗ ਰਾਗੀ ਸਿੰਘ ਸ਼ਬਦ ਪੜ੍ਹ ਰਹੇ ਸਨ। ਜਦੋਂ ਗੁਆਂਢਣਾਂ ਨੇ ਪੁੱਛਿਆ ਨਾ ਨਾਮਦੇਵ ਨੂੰ ਵੀ ਦੱਸ ਉਹ ਮਿਸਤਰੀ ਕਿੱਥੋਂ ਆਇਆ ਜਿਹਨੇ ਤੇਰੀ ਇੰਨੀ ਸੋਹਣੀ ਛੰਨ ਬੰਨ੍ਹਤੀ, ਕਿੰਨੇ ਕੁ ਪੈਸੇ ਦੇਈਦੇ, ਤੇ ਕਟਾਕਸ਼ ਜਿਹਾ ਕਰਕੇ ਕਹਿੰਦੀ ਵੀ ਤੂੰ ਤੇ ਨਾਮਦੇਵ ਗਰੀਬ ਆ, ਤੈਨੂੰ ਦੁੱਗਣੀ ਮਜ਼ਦੂਰੀ ਦੇ ਦਾਂਗੇ। ਤੇ ਸ਼ਬਦ ਆਉਂਦਾ ਹੈ, ਘਰ ਚੌਥਾ ਸੋਰਠ ਪਾੜ ਪੜੋਸਨ ਪੂਛ ਲੈ ਨਾਮਾ ਕਾ ਪਹਿਚਾਨ ਛਵਾਈ ਹੋ, ਤੋ ਪਹਿ ਦੁੱਗਣੀ ਮਜ਼ਦੂਰੀ ਦੇਹੋ ਮੋ ਕਉ ਬੇਟੀ ਦੇਹੋ ਬਤਾਈ ਹੋ। ਤੇ ਮੁਸਕਰਾਉਂਦੇ ਜੇ ਭਗਤ ਜੀ ਕਹਿਣ ਲੱਗੇ, ਰੀ ਬਾਈ ਬੇਟੀ ਦੇਣ ਨਾ ਜਾਈ, ਦੇਖ ਬੇਟੀ ਰਹਿਓ ਸਮਾਈ, ਹਮਾਰੇ ਬੇਟੀ ਪ੍ਰਾਨ ਆਧਾਰ।
ਕਹਿੰਦੇ ਇਹੋ ਜਿਹਾ ਕਿਹੜਾ ਮਿਸਤਰੀ ਜਿਹੜਾ ਸ਼ਾਈ ਤੋਂ ਬਗੈਰ ਹੀ, ਕੁਛ ਲੈਣ ਦੇਣ ਤੋਂ ਬਗੈਰ ਹੀ ਤੇਰੀ ਛੰਨ ਬੰਨ੍ਹ ਗਿਆ, ਕੁਛ ਤੇ ਲੈਂਦਾ ਹੋਵੇਗਾ। ਕਹਿਣ ਲੱਗੇ ਹਾਂ, ਬੇਡੀ ਪ੍ਰੀਤ ਮਜੂਰੀ ਮੰਗੈ, ਜੋ ਕੋਈ ਸ਼ਾਨ ਛੁਵਾਵੈ ਹੋ, ਲੋਕ ਕੁਟੰਬ ਸਭੇਨ ਤੇ ਤੋਰੈ, ਤਉ ਆਪਨ ਬੇਡੀ ਆਵੈ ਹੋ। ਬੇਡੀ ਕੇ ਗੁਣ ਸੁਨਰੀ ਬਾਈ, ਜਲਦ ਬਾਂਧ ਧਰੂ ਥਾਪਿਓ ਹੋ, ਨਾਮੇ ਕੇ ਸੁਆਮੀ ਸੀਅ ਬਹੋਰੀ, ਲੰਕ ਭਭੀਖਣ ਆਪਿਓ ਹੋ। ਔਰ ਯਾਦ ਰੱਖਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਹੈ। ਕਿਸੇ ਦੇ ਪਰਥਾਏ ਵੀ ਤੁਸੀਂ ਪੜ੍ਹੋਗੇ ਨਾ, ਤੇ ਉਹਨੇ ਰੱਬ ਦੇ ਨਾਲ ਪ੍ਰੇਮ ਕੀਤਾ ਤੇ ਉਸ ਨੂੰ ਰੱਬ ਮਿਲ ਗਿਆ। ਚਾਹੇ ਭਗਤ ਧੰਨਾ ਜੀ ਦੇ ਪਰਥਾਏ, ਉਧਰ ਜਿਹੜਾ ਪੰਡਤ ਬਾਹਮਣ ਹੈ ਉਹ ਨਿੱਤ ਪੂਜਦਾ ਹੈ, ਉਹਦੇ ਕੋਲ ਗੰਡਕਾ ਦਾ ਪੱਥਰ ਹੈ ਜਿਹੜਾ ਭਗਵਾਨ ਕਹਿੰਦੇ ਹਨ ਜਿਸ ਨੂੰ ਉਹਨਾਂ ਦੇ ਮੱਤ ਦੇ ਮੁਤਾਬਕ। ਤੇ ਪਰ ਭਾਈ ਗੁਰਦਾਸ ਜੀ ਕਹਿੰਦੇ ਜਦੋਂ ਜੱਟ ਖਹਿੜੇ ਪੈ ਗਿਆ ਨਾ ਭਗਤ ਧੰਨਾ ਵੀ ਮੈਂ ਵੀ ਕਰਨੀ ਚਾਹੁੰਦਾ ਪੂਜਾ, ਮੈਂ ਵੀ ਰਿਝਾਉਣਾ ਚਾਹੁੰਦਾ ਠਾਕੁਰ ਨੂੰ। ਤੇ ਭਾਈ ਗੁਰਦਾਸ ਜੀ ਕਹਿੰਦੇ ਪੱਥਰ ਇੱਕ ਲਪੇਟ ਕੇ ਦੇ ਧੰਨੇ ਨੂੰ ਗੈਲ ਛਡਾਵੇ। ਉਹ ਇੱਕ ਉਹੀ ਪੱਥਰ, ਕਿਉਂਕਿ ਜਿਹੜਾ ਉਹਨਾਂ ਦੇ ਧਰਮ ਵਿੱਚ ਗੰਡਕਾ ਨਦੀ ਦਾ ਕਾਲਾ ਪੱਥਰ ਉਹਨੂੰ ਭਗਵਾਨ ਮੰਨਿਆ ਜਾਂਦਾ। ਕਹਿੰਦੇ ਐਵੇਂ ਹੀ ਇੱਕ ਚੁੱਕ ਕੇ ਨਾ ਪੱਥਰ ਤੇ ਕਿਹਾ ਮੂਰਖ ਜੱਟ ਮਗਰ ਪੈ ਗਿਆ, ਇਹ ਤੋਂ ਖਹਿੜਾ ਛਡਾਉਣਾ ਪੈਣਾ, ਉਹੀ ਲਪੇਟ ਕੇ ਦੇ ਦਿੱਤਾ। ਕਹਿੰਦੇ ਇਹੋ ਹੀ ਭਗਵਾਨ ਹੀ, ਇਹਦੀ ਪੂਜਾ ਕਰੀ। ਪਰ ਜੇ ਧਰਮ ਦਾ ਕਰਮ, ਇਸ ਦੇ ਵਿੱਚ ਸ਼ੱਕ ਕੋਈ ਨਹੀਂ, ਉਹ ਪੰਡਤ ਵੀ ਕਰਦਾ ਸੀ, ਪਰ ਕਰਦਿਆਂ ਹੋਇਆਂ ਕਦੀ ਰੱਬ ਦਾ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋਈ ਜਾਂ ਪਰਮੇਸ਼ਰ ਦੇ ਦਰਸ਼ਨ ਨਹੀਂ ਹੋਏ। ਪਰ ਅੱਜ ਪਹਿਲੇ ਦਿਨ ਹੀ ਪ੍ਰੇਮ ਦੇ ਨਾਲ ਆਰਾਧਨਾ ਕੀਤੀ ਹੈ। ਭੋਲਾ ਭਾਉ, ਭਾਉ ਦਾ ਅਰਥ ਪ੍ਰੇਮ ਹੁੰਦਾ ਹੈ, ਭੋਲਾ ਸੀ ਸੁਭਾਵ, ਪ੍ਰੇਮ ਸੀ, ਉਹਨੇ ਪਹਿਲੇ ਦਿਨ ਹੀ ਰੱਬ ਮਿਲਾ ਦਿੱਤਾ। ਇਸ ਵਾਸਤੇ ਗੁਰਸਿੱਖੋ, ਧਰਮ ਨੇ ਵਿਸ਼ੇਸ਼ ਕਰਕੇ ਸਾਡੇ ਧਰਮ ਨੇ ਸਾਨੂੰ ਸਿਖਾਇਆ ਹੀ ਪ੍ਰੇਮ ਹੈ। ਈਰਖਾ ਨਹੀਂ ਸਿਖਾਈ, ਨਿੰਦਿਆ ਬਖੀਲੀ ਕੁਛ ਨਹੀਂ ਸਿਖਾਇਆ, ਸਿਖਾਇਆ ਹੀ ਪ੍ਰੇਮ ਹੈ। ਔਰ ਦੁਨੀਆ ਦੇ ਲੋਕ ਤੇ ਕੀ, ਜੇ ਪ੍ਰੇਮ ਕਰੀਏ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਰੱਬ ਵੀ ਮਿਲ ਜਾਂਦਾ। ਮਹਾਰਾਜ ਕਿਰਪਾ ਕਰਨ, ਗੁਰੂ ਨਾਨਕ ਦੇ ਘਰ ਚੋਂ ਪ੍ਰੇਮ ਦੀ ਦਾਤ ਮੰਗਿਆ ਕਰੋ, ਜਿਸ ਦੇ ਨਾਲ ਇਹ ਜੀਵਨ ਸਫਲ ਹੋਣਾ, ਸਾਡਾ ਧਰਮ ਧਾਰਿਆ ਹੋਇਆ ਇਹ ਸਾਧਨ ਕੀਤੇ ਸਫਲ ਹੋਣੇ। ਇੱਥੇ ਕਥਾ ਨੂੰ ਵਿਸ਼ਰਾਮ, ਹੋਈਆਂ ਭੁੱਲਾਂ ਦੀ ਮੁਆਫੀ, ਅੱਗੇ ਤੋਂ ਸੁਮੱਤ ਬਖਸ਼ਣੀ, ਅਸੀਸ ਬਖਸ਼ਦੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।